ਆਓ, ਸਭ ਤੋਂ ਪਹਿਲਾਂ ਦਾਸ ਨੇ ਕੀਰਤਨ ਦੀ ਆਰੰਭਤਾ ਕੀਤੀ ਸੀ, ਉਸ ਤੋਂ ਬਾਅਦ ਭਾਈ ਯਾਦਵਿੰਦਰ ਸਿੰਘ ਜੀ ਹੁਣਾਂ ਨੇ ਇਤਿਹਾਸ ਨਾਲ ਜੋੜਿਆ। ਭਾਈ ਅਮਰਜੀਤ ਸਿੰਘ ਜੀ ਚਾਚਾ ਜੀ ਦਾਸ ਦੇ, ਉਹਨਾਂ ਨੇ ਕੀਰਤਨ ਨਾਲ ਜੋੜਿਆ। ਬਾਬਾ ਜੀ ਹੁਣਾਂ ਨੇ, ਬਾਬਾ ਭਿੰਦਰ ਸਿੰਘ ਜੀ ਹੁਣਾਂ ਨੇ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਤੇ ਸੋਝੀ ਪਾਈ ਹੈ। ਹੁਣ ਇੱਕ ਦੋ ਧਾਰਨਾ ਪੜ੍ਹਨੀਆਂ ਨੇ, ਆਪਾਂ ਸਾਰਿਆਂ ਨੇ ਰਲ ਕੇ ਪੜ੍ਹਨੀ ਹੈ। ਸੋ ਮੈਂ ਬੇਨਤੀ ਕਰਾਂਗਾ ਭਾਈ ਅਮਰਜੀਤ ਸਿੰਘ ਹੁਣਾਂ ਨੂੰ, ਮੇਰੇ ਮਾਮਾ ਜੀ ਭਾਈ ਜਤਿੰਦਰ ਸਿੰਘ ਜੀ ਸਟੇਜ ਤੇ ਬਹਿ ਜਾਓ ਆ ਕੇ ਬੜੇ ਪਿਆਰ ਦੇ ਨਾਲ। ਸੋਨੂ ਵੀਰ ਜੀ, ਬਾਬਾ ਧਿਆਨ ਸਿੰਘ ਜੀ, ਸਾਰੇ ਅੱਜ ਸਤਿਗੁਰਾਂ ਦੇ ਕੀਰਤਨੀਏ ਇੱਥੇ ਸਾਰੇ ਸ਼ਾਮਲ ਹੋਏ ਨੇ ਔਰ ਇਹ ਮੇਰੇ ਤੋਂ ਸਾਰੇ ਵੱਡੇ ਨੇ। ਭਾਈ ਅਮਰਜੀਤ ਸਿੰਘ ਜੀ ਚਾਚਾ ਜੀ, ਜਿਨ੍ਹਾਂ ਦੇ ਨਾਲ ਤੇਰਾਂ ਚੌਦਾਂ ਸਾਲ ਤਬਲੇ ਦੀ ਸੇਵਾ ਨਿਭਾਈ, ਬਾਬਾ ਧਿਆਨ ਸਿੰਘ ਹੋਣਾ ਨਾਲ ਵੀ, ਤੇ ਉਦੋਂ ਬੋਲਣਾ ਨਹੀਂ ਸੀ ਆਉਂਦਾ। ਤੇ ਇਹਨਾਂ ਦਾ ਦਰਿਆ ਦਿਲ ਹੈ ਸਾਰਿਆਂ ਦਾ, ਜਿਹੜੇ ਮੈਨੂੰ ਛੋਟੇ ਨੂੰ ਪਿਆਰ ਬਖਸ਼ਦੇ ਨੇ। ਆਖੋ ਸਤਨਾਮ। ਵੱਡੇ ਨੂੰ ਪਿਆਰ ਤਾਂ ਸਾਰੇ ਦਿੰਦੇ ਆ, ਪਰ ਛੋਟੇ ਨੂੰ ਪਿਆਰ ਕੋਈ ਕੀ ਦਿੰਦਾ। ਮੇਰੇ ਨਾਲ ਸਾਰੇ ਵੱਡੇ ਨੇ, ਮੇਰੇ ਮਾਮਾ ਜੀ ਜਤਿੰਦਰ ਸਿੰਘ, ਭਾਈ ਅਮਰਜੀਤ ਸਿੰਘ, ਭਾਈ ਭੁਪਿੰਦਰ ਸਿੰਘ, ਬਾਬਾ ਧਿਆਨ ਸਿੰਘ ਜੀ, ਸੋਨੂ ਵੀਰ ਜੀ। ਸੋ ਆਓ ਬੜੇ ਪਿਆਰ ਦੇ ਨਾਲ ਇੱਕ ਦੋ ਧਾਰਨਾ ਪੜ੍ਹ ਕੇ ਦੇਖੋ ਸਾਧ ਸੰਗਤ, ਜਿਵੇਂ ਬਾਬਾ ਜੀ ਉਹਨਾਂ ਨੇ ਬੇਨਤੀ ਕੀਤੀ ਹੈ, ਭਾਈ ਸਾਹਿਬ ਹੋਣਾ ਨੇ ਵੀ ਅੱਜ ਧੰਨ ਬਾਬਾ ਦੀਪ ਸਿੰਘ ਜੀ ਹੋਣਾ ਤੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ, ਕਦੇ ਚੁਪਹਿਰੇ ਤੇ ਟਿੱਪਣੀ, ਕਦੇ ਉਹਨਾਂ ਦੀ ਜੀਵਨੀ ਤੇ ਟਿੱਪਣੀ। ਪਰ ਮੈਂ ਇੱਕ ਬੇਨਤੀ ਕਰਨਾ ਚਾਹਣਾ, ਦੁਨੀਆ ਤੇ ਜੇ ਕੋਈ ਕਲਗੀਧਰ ਪਾਤਸ਼ਾਹ ਦਾ ਸਿੱਖ ਹੋਇਆ ਨਾ, ਜਿਹੜਾ ਸੀਸ ਦਾ ਸੌਦਾ, ਸੀਸ ਦਾ ਵਪਾਰ ਗੁਰੂ ਗੋਬਿੰਦ ਸਿੰਘ ਨੇ ਆਰੰਭ ਕੀਤਾ ਸੀ, ਉਹਦੇ ਤੇ ਪੂਰਾ ਉਤਰਿਆ ਤਾਂ ਧੰਨ ਬਾਬਾ ਦੀਪ ਸਿੰਘ ਜੀ। ਆਖੋ ਸਤਨਾਮ। ਕੋਈ ਰੁਮਾਲਾ ਭੇਟਾ ਕਰਦਾ ਹੈ, ਕੋਈ ਮਾਇਆ ਭੇਟਾ ਕਰਦਾ ਹੈ ਗੁਰੂ ਦੀ ਹਜ਼ੂਰੀ ਅੰਦਰ। ਤੇ ਸਾਧ ਸੰਗਤ ਮਾਫ ਕਰਨ ਵਾਸਤੇ ਤਾਂ ਇੱਕ ਪੱਖਾ ਵੀ ਚੜਾ ਕੇ ਤੇ ਚਾਰ ਪੀੜ੍ਹੀਆਂ ਦੇ ਨਾਮ ਲਿਖਾ ਲੈਂਦੇ, ਆਖੋ ਸਤਨਾਮ। ਪਰ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਭੇਟਾ ਕੀਤਾ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ। ਤੇ ਭੇਟਾ ਕਰਕੇ ਕੀ ਆਖਿਆ? ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਿਨਹੀ ਬਣ ਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣ ਜਿਆ ਨਾਮ ਗੋਬਿੰਦ ਕਾ ਨਿਭੀ ਖੇਪ ਤੁਮਾਰੀ।
ਸੱਚ ਦਾ ਵਪਾਰ। ਤੇ ਸਾਧ ਸੰਗਤ, ਧੰਨ ਬਾਬਾ ਦੀਪ ਸਿੰਘ ਜੀ ਹੋਣਾਂ ਨੂੰ ਸੀਸ ਝੁਕਾਉਣਾ ਕੋਈ ਮਾੜੀ ਗੱਲ ਨਹੀਂ ਹੈ। ਜੇ ਵਿਚੋਲਾ ਚੰਗਾ ਹੋਵੇ ਨਾ ਤੇ ਰਿਸ਼ਤਾ ਤੋੜ ਤੱਕ ਨਿਭ ਜਾਂਦਾ। ਜੇ ਕਲਗੀਧਰ ਪਾਤਸ਼ਾਹ ਦੇ ਨਾਲ ਪਿਆਰ ਪਾਉਣ ਵਾਸਤੇ ਬਾਬਾ ਦੀਪ ਸਿੰਘ ਜੀ ਵਰਗਾ ਵਿਚੋਲਾ ਮਿਲ ਜੇ ਤੇ ਸਾਡਾ ਵੀ ਪ੍ਰੇਮ ਪਿਆਰ ਕਲਗੀਧਰ ਪਾਤਸ਼ਾਹ ਨਾਲ ਨਿਭ ਜਾਏਗਾ। ਆਓ ਸਾਰੇ ਬੜੇ ਪਿਆਰ ਦੇ ਨਾਲ ਬੋਲਣ ਦੀ ਕਿਰਪਾਲਤਾ ਕਰਨੀ ਹੈ। ਮੇਰੀ ਭੈਣਾਂ ਨੂੰ ਬੇਨਤੀ, ਧਾਰਨਾ ਦੇ ਨਾਲ ਸਾਰਿਆਂ ਨੇ ਹਾਜ਼ਰੀ ਭਰਨੀ ਹੈ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ,
ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਜੀ ਤੇਰੇ। ਸਾਰੇ ਕਿਰਪਾ ਕਰੋ ਭੈਣੋ, ਲਵਾਓ ਹਾਜ਼ਰੀ ਪਾਰੀ। ਵਿਰਲੇ ਵਿਰਲੇ ਜੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ,
ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ,
ਨਾਮ ਦੇ ਵਪਾਰੀ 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 ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਜੀ ਤੇਰੇ। ਸਤਿਗੁਰੂ ਕਹਿੰਦੇ ਨੇ, ਹੋ ਸਕਦਾ ਨਾਮ ਦੇ ਵਪਾਰੀ ਹੋਣ, ਪਰ ਨਾਮ ਜਪ ਕੇ ਜਿਨ੍ਹਾਂ ਨੇ ਹਉਮੈ ਦਾ ਨਾਸ ਕੀਤਾ ਉਸ ਤੋਂ ਵੀ ਅਗਲੀ ਸਟੇਜ ਹੈ। ਆਖੋ ਸਤਨਾਮ। ਵਿਰਲੇ ਵਿਰਲੇ ਜੀ ਨਾਮ ਜਪ ਕੇ ਹਉਮੈ ਮਾਰੇ, ਵਿਰਲੇ ਵਿਰਲੇ ਜੀ ਤੇਰੇ
ਵਪਾਰੀ।
ਵਿਰਲੇ ਵਿਰਲੇ ਜੀ ਨਾਮ ਜਪ ਕੇ ਹਉਮੈ ਮਾਰੇ। ਵਿਰਲੇ
ਵਿਰਲੇ ਜੀ ਨਾਮ ਜਪ ਕੇ ਹਉਮੈ ਮਾਰੀ, ਵਿਰਲੇ ਵਿਰਲੇ ਜੀ ਨਾਮ ਜਪ ਕੇ ਹਉਮੈ ਮਾਰੀ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ। ਲਓ ਆਓ ਸਾਧ ਸੰਗਤ, ਹਾਜ਼ਰੀ ਸਾਰੀਆਂ ਭੈਣਾਂ, ਆਪਾਂ ਸਾਰਿਆਂ ਨੇ ਚਾਹ ਪਾਣੀ ਦਾ ਲੰਗਰ ਵੀ ਛਕਿਆ ਤੇ ਗੁਰੂ ਕਾ ਲੰਗਰ ਵੀ ਤਿਆਰ ਹੈ। ਵੱਡੇ ਭਾਗ ਨੀ ਜਿੰਦੜੀਏ, ਵੱਡੇ ਭਾਗ ਨੀ, ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਮੇਲਾ ਹੋਇਆ ਜੀ ਸਾਧੂਆਂ ਦਾ, ਮੇਲਾ ਹੋਇਆ ਜੀ ਸਾਧੂਆਂ ਦਾ।
ਮੇਲਾ ਹੋਇਆ ਜੀ ਸਾਧੂਆਂ ਦਾ, ਮੇਲਾ ਹੋਇਆ ਜੀ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਮੇਲਾ ਹੋਇਆ ਸਾਧੂਆਂ ਦਾ, ਮੇਲਾ ਹੋਇਆ ਜੀ ਸਾਧੂਆਂ ਦਾ, ਮੇਲਾ
ਹੋਇਆ ਜੀ ਸਾਧੂਆਂ ਦਾ, ਮੇਲਾ ਹੋਇਆ ਜੀ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ ਜੀ, ਸਾਧੂ ਦੀ ਕਮਾਈ ਬੋਲਦੇ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੇ। ਅੱਜ
ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ,
ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੇ।
ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਵੱਡੀ ਹੈ ਕਮਾਈ baba ਦੀਪ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ baba ਦੀਪ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ
ਵੱਡੀ ਹੈ ਕਮਾਈ baba ਦੀਪ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ baba ਦੀਪ ਸਿੰਘ ਜੀ, ਤੇਰੀ ਵੱਡੀ ਹੈ,
ਤੇਰੀ ਵੱਡੀ ਹੈ ਕਮਾਈ baba ਦੀਪ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ baba ਦੀਪ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ
ਹੈ ਕਮਾਈ baba ਦੀਪ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ baba ਦੀਪ ਸਿੰਘ ਜੀ,
ਤੇਰੀ ਵੱਡੀ ਹੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇ ਇਹਨਾਂ ਦੇ ਪਿਆਰੇ ਸਿੱਖ, ਜਿਨ੍ਹਾਂ ਨੇ ਆਪਣਾ ਸੀਸ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਭੇਟਾ ਕੀਤਾ, ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਦਾ ਧੰਨਵਾਦ। ਸੇਵਾਦਾਰਾਂ ਨੂੰ ਬੇਨਤੀ ਹੈ, ਫੁੱਲ ਵਰਤਾ ਦਿਓ ਜਿਹੜੀ ਅੱਗੇ ਅੱਗੇ ਸੰਗਤ ਬੈਠੀ ਹੈ, ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਆਪਾਂ ਵਰਖਾ ਕਰਨੀ ਹੈ। ਬੜੇ ਪਿਆਰ ਦੇ ਨਾਲ ਫੁੱਲਾਂ ਦੀ ਵਰਖਾ, ਜੈ ਜੈਕਾਰ ਦਾ ਸ਼ਬਦ ਪੜ੍ਹ ਕੇ ਉਸ ਤੋਂ ਉਪਰੰਤ ਅਰਦਾਸ ਵਿੱਚ ਸ਼ਾਮਲ ਹੋਣਾ। ਆਨੰਦ ਸਾਹਿਬ ਜੀ ਦਾ ਪਾਠ, ਸਾਰੀਆਂ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਹਾਜ਼ਰੀਆਂ ਭਰਨੀਆਂ। ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਜੈ ਜੈਕਾਰ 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 ਤੇਰੀ ਜੈ ਜੈਕਾਰ।
ਹੋ ਰਹੀ ਹੋ ਰਹੀ ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਜੈ ਜੈਕਾਰ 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 ਤੇਰੀ ਜੈ ਜੈਕਾਰ,
ਹਮ ਘਰ ਸਾਜਣ ਆਏ, ਹਮ ਘਰ ਸਾਜਣ ਆਏ, ਸਾਚੇ ਮੇਲ ਮਿਲਾਏ। ਸਹਿਜ ਮਿਲਾਏ ਹਰ ਮਨ ਭਾਏ, ਪੰਜ ਮਿਲੈ ਸੁਖ ਪਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ। ਹੋ ਰਹੀ ਹੈ ਜੀ ਤੇਰੀ
ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹਰ ਜੀ ਆਪ ਦੇ ਮੰਦਰ ਵਿੱਚ ਆਏ ਜੀ, ਲੱਗ ਰਹੀਆਂ ਫੁੱਲ ਝੜੀਆਂ। ਆਪ ਦੇ ਮੰਦਰ ਵਿੱਚ ਆਏ ਜੀ, ਲੱਗ ਰਹੀਆਂ ਫੁੱਲ ਝੜੀਆਂ। ਹਰ ਜੀ
ਆਪ ਦੇ ਮੰਦਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ। ਹਰ ਜੀ ਆਪ ਦੇ ਮੰਦਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ।
ਹਰ ਜੀ ਆਪ ਦੇ ਮੰਦਰ ਵਿੱਚ ਆਏ ਜੀ, ਲੱਗ ਰਹੀਆਂ ਫੁੱਲ ਝੜੀਆਂ। ਆਪ ਦੇ ਮੰਦਰ ਵਿੱਚ ਆਏ ਜੀ, ਲੱਗ ਰਹੀਆਂ ਫੁੱਲ ਝੜੀਆਂ।
ਹਰ ਜੀ ਆਪ ਦੇ ਮੰਦਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ। ਹਰ ਜੀ ਆਪ ਦੇ ਮੰਦਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਕੋਟਾਨ ਕੋਟ ਧੰਨਵਾਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਸਾਰੀਆਂ ਸੰਗਤਾਂ ਨੂੰ ਧੰਨ ਧੰਨ baba ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਆਓ ਬੜੇ ਪਿਆਰ ਦੇ ਨਾਲ ਉੱਥੇ ਉੱਥੇ ਥਾਂ ਤੇ ਬੈਠ ਕੇ ਆਪਾਂ ਆਨੰਦ ਸਾਹਿਬ ਜੀ ਦਾ ਪਾਠ ਸਰਵਣ ਕਰੀਏ, ਉਪਰੰਤ ਅਰਦਾਸ ਵਿੱਚ ਸ਼ਾਮਲ ਹੋਈਏ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਕਾ ਪਾਇਆ ਸਹਿਜ ਸੇਤੀ।
ਵਜੀਆਂ ਵਧਾਈਆਂ,
ਰਾਗ ਦਰਬਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸ਼ਬਦੋ ਤਾ ਗਾਵੋ ਹਰੀ ਕੇਰਾ।
ਮਨ ਜਿਨੀ
ਕਹੈ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ।
ਸਦਾ ਰਹੋ ਹਰਿ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ।
ਦੁੱਖ ਸਭ ਵਿਸਾਰਨਾ,
ਅੰਗੀਕਾਰੋ ਕਰੇ ਤੇਰਾ,
ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ।
ਸੋ ਕਿਉ ਮਨਹੁ ਵਿਸਾਰੇ,
ਕਹਿ ਨਾਨਕ ਮਨ ਮੇਰੇ।
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ,
ਕਿਆ ਨਾਹੀ ਘਰ ਤੇਰੇ,
ਕਰਤਾ ਤੇਰਾ ਸਭ ਕਿਛ ਹੈ।
ਜਿਹ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੇ,
ਨਾਮ ਮਨ ਵਸਾਰੇ।
ਨਾਮ ਜਿਨ ਕੈ ਮਨ ਵਸਿਆ।
ਵਾਜੇ ਸ਼ਬਦ ਘਨੇਰੇ,
ਕਹਿ ਨਾਨਕ ਸੱਚੇ ਸਾਹਿਬ,
ਕਿਆ ਨਾਹੀ ਘਰ ਤੇਰੇ।
ਸਾਚਾ ਨਾਮ ਮੇਰਾ ਆਧਾਰੋ, ਸਾਚਾ ਨਾਮ ਆਧਾਰ ਮੇਰਾ। ਜਿਨ
ਭੁੱਖਾ ਸਭ ਗਵਾਈਆ,
ਪ੍ਰਸਾਦ ਸੁਖ ਮਨ ਆਇ ਵਸਿਆ।
ਜਿਨ ਇੱਛਾ ਸਭ ਪੁਜਾਈਆ।
ਰਤਨ ਮਾਣਕ ਠਾਕੁਰ,
ਜਿਨ ਦੀਆਂ ਇਹ ਵਡਿਆਈਆ।
ਕਹਿ ਨਾਨਕ ਸੁਣੋ ਸੰਤੋ, ਸਾਚਾ ਨਾਮ ਮੇਰਾ ਆਧਾਰੋ।
ਸ਼ਬਦ ਕਰੋ ਪਿਆਰੋ,
ਵਾਜੇ
ਪੰਜ ਸ਼ਬਦ ਤੁਧ ਘਰ ਸੁਭਾਗੇ,
ਘਰ ਸੁਭਾਗੇ ਸ਼ਬਦ ਵਾਜੇ, ਕਾਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਅਨੰਦ ਸੁਨੋ ਵਡ ਭਾਗੀਓ,
ਸਗਲ ਮਨੋਰਥ ਪੂਰੇ,
ਪਾਰ ਬ੍ਰਹਮ ਪਾਇਆ।
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ,
ਸੁਣੀ ਸੱਚੀ ਬਾਣੀ,
ਸੰਤ ਸਾਜਨ ਭਏ ਤਰਸੇ।
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਚਰਨ ਵਾਜੇ ਅਨਹਦ ਤੂਰੇ।
ਪਵਨ ਗੁਰੂ ਪਾਣੀ ਪਿਤਾ,
ਧਰਤ ਮਹਾਤ,
ਤਿਸ ਰਾਤ ਦੁਇ ਦਾਈ ਦਾਇਆ।
ਖੇਲੇ ਸਗਲ ਜਗਤ,
ਚੰਗਿਆਈਆਂ ਬੁਰਿਆਈਆਂ,
ਵਾਜੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ,
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ,
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਦੇਖ ਪੰਥ ਕੀ ਪੰਥ ਕੀ।
ਫਤਿਹ ਜੀਤ ਜੀਤ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਤੂੰ ਠਾਕੁਰ ਤੁਮ।